क्यों गुरु ग्रंथ साहब में श्री राम का नाम बार बार आता है, क्यों?
रुको जरा, सबर करो।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਸ਼ਬਦ ਬਾਰ-ਬਾਰ ਆਉਂਦਾ ਹੈ, ਲੇਕਿਨ ਰਾਮ ਸ਼ਬਦ ਆਉਂਦਾ ਹੈ ਇੱਕ ਅਕਾਲ ਪੁਰਖ ਵਾਸਤੇ। ਉਸ ਰਾਮ ਨੂੰ ਅਸੀਂ ਮੰਨਦੇ ਹਾਂ ਜਿਹੜਾ ਕਣ ਕਣ ਦੇ ਵਿੱਚ ਰਮਿਆ ਹੋਇਆ। ਇਹਦੇ ਬਾਰੇ ਇੰਨੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿੰਨੇ ਮੈਂ ਪ੍ਰਮਾਣ ਤੁਹਾਨੂੰ ਦੇ ਲਵਾਂ, ਓਨੇ ਥੋੜ੍ਹੇ ਨੇ। ਰਮਤ ਰਾਮ ਸਭ ਕਹਿਓ ਸਮਾਏ, ਰਮਤ ਰਾਮ ਜਿਹੜਾ ਕਣ ਕਣ ਚ ਰਮਿਆ ਹੋਇਆ, ਸਭ ਰਹਿਓ ਸਮਾਏ, ਕਣ ਕਣ ਦੇ ਵਿੱਚ ਸਮਾਇਆ ਹੋਇਆ, ਅਸੀਂ ਉਸ ਰਾਮ ਨੂੰ ਮੰਨਦੇ ਹਾਂ।
ਦਸ਼ਰਥ ਦੇ ਪੁੱਤਰ ਨੂੰ।
ਦਸ਼ਰਥ ਦੇ ਪੁੱਤਰ ਨੂੰ ਨਹੀਂ। ਰਾਮ ਰਮਤ ਸੰਤਨ ਸੁਖ ਮਾਨਾ, ਰਮਤ ਰਾਮ ਘਟ ਘਟ ਆਧਾਰ। ਤੇ ਜਿਸ ਵੇਲੇ ਦਸ਼ਰਥ ਦੇ ਪੁੱਤਰ ਰਾਮ ਦੀ ਗੱਲ ਆਉਂਦੀ ਹੈ ਤੇ ਉੱਥੇ ਗੁਰਬਾਣੀ ਬੜੀ ਸਪਸ਼ਟ ਹੈ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਭਗਤ ਸਾਹਿਬਾਨ ਨੇ ਤੇ ਇੱਥੋਂ ਤੱਕ ਲਿਖ ਦਿੱਤਾ, ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ, ਘਰ ਕੀ ਜੋਇ ਗਵਾਈ ਥੀ। ਜਿਹੜੇ ਰਾਮਚੰਦਰ ਜੀ ਦੀ ਇੱਥੇ ਗੱਲ ਹੋ ਰਹੀ ਹੈ, ਉਹਦੇ ਬਾਰੇ ਗੁਰਬਾਣੀ ਤੇ ਇਹ ਕਹਿ ਰਹੀ ਹੈ ਕਿ ਤੁਹਾਡੀ ਪੋਜੀਸ਼ਨ ਇਹ ਹੈ ਜੀ ਕਿ ਤੁਸੀਂ ਰਾਵਣ ਤੁਹਾਡੀ ਬੀਵੀ ਨੂੰ ਚੁੱਕ ਕੇ ਲੈ ਗਿਆ, ਉਹਦੇ ਨਾਲ ਤੁਹਾਡਾ ਝਗੜਾ ਹੋਇਆ ਤੇ ਤੁਸੀਂ ਘਰ ਦੀ ਔਰਤ ਗਵਾ ਬੈਠੇ।